ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਜਸਪ੍ਰੀਤ ਸਿੰਘ ਹੈ ਜੀ।
ਜਸਪ੍ਰੀਤ ਜੀ, ਤੁਹਾਡੇ ਅੱਜ ਗਲਾਂ ਦੇ ਵਿੱਚ ਜਿਹੜੇ ਹੈਗੇ ਬਰੇ ਦੇਖ ਰਹੇ ਆ ਅਸੀਂ, ਮੈਡਲ ਲਮਕ ਰਹੇ ਆ ਔਰ ਹੱਥਾਂ ਦੇ ਵਿੱਚ ਸ਼ੀਲਡ ਹੈਗੀ ਹੈ। ਅੱਜ ਤੁਸੀਂ ਜਿਹੜਾ ਹੈਗਾ ਬੜਾ ਖੁਸ਼ ਨਜ਼ਰ ਆ ਰਹੇ ਹੋ, ਕੀ ਕਾਰਨ?
ਅਸੀਂ ਸਭ ਤੋਂ ਪਹਿਲਾਂ ਤਾਂ ਐਸਕੇ ਸ਼ੂਟਿੰਗ ਅਕੈਡਮੀ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਜੀ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਤੇ ਸ਼ੂਟਰਾਂ ਦਾ ਮਾਣ ਵਧਾਇਆ। ਮੈਂ ਸਟੇਟ ਮੈਡਲਿਸਟ ਹਾਂ ਜੀ, ਸਟੇਟ 'ਚੋਂ ਦੋ ਬ੍ਰੌਂਜ਼ ਮੈਡਲ ਆ ਮੇਰੇ, ਤੇ ਇਹ ਅੱਜ ਜੋ ਵੀ ਮੈਂ ਇੱਥੇ ਖੜ੍ਹਾ, ਇਹ ਸਰ ਸਰਦਾਰ ਹਰਜੀਤ ਸਿੰਘ ਜੀ ਬਦੌਲਤ, ਕੋਚ ਮੇਰੇ, ਉਹਨਾਂ ਦੀ ਬਦੌਲਤ ਮੈਂ ਖੜ੍ਹਾ ਇੱਥੇ ਜੀ।
ਕਿਹੜੀ ਕਲਾਸ ਆ ਤੁਹਾਡੀ ਹੁਣ? ਤੁਸੀਂ ਕਿੱਥੇ ਪੜ੍ਹਦੇ ਹੋ, ਕਿਹੜੇ ਸਕੂਲ 'ਚ ਪੜ੍ਹਦੇ ਹੋ?
ਮੈਂ ਬਲੂਮਿੰਗ ਬਰਡ ਸਕੂਲ 'ਚ ਪੜ੍ਹਦਾ ਜੀ।
ਕਲਾਸ ਕਿਹੜੀ ਹੈ ਤੁਹਾਡੀ?
ਮੇਰੀ ਪਲੱਸ 1 ਕਲਾਸ ਹੈ ਜੀ।
ਤਾਂ ਪੜ੍ਹਾਈ ਦੇ ਨਾਲ ਨਾਲ ਜਿਹੜੀ ਤੁਹਾਡੀ ਸ਼ੂਟਿੰਗ ਰੇਂਜ ਚੱਲਦੀ ਰਹਿੰਦੀ ਹੈ, ਕੋਈ ਦਿੱਕਤ ਤਾਂ ਨਹੀਂ?
ਨਹੀਂ, ਕੋਈ ਦਿੱਕਤ ਨਹੀਂ। ਦੇਖੋ ਜੀ, ਜੇ ਕੋਈ ਸ਼ੂਟਰ ਮਿਹਨਤ ਕਰਨਾ ਚਾਹੁੰਦਾ ਤਾਂ ਉਸ ਨੂੰ ਟਾਈਮ ਮਿਲ ਹੀ ਜਾਂਦਾ। ਉਹਨੂੰ ਆਪਣੀ ਮਿਹਨਤ ਜਾਰੀ ਰੱਖਣੀ ਚਾਹੀਦੀ ਆ, ਉਹਦਾ ਰਿਜ਼ਲਟ ਮਿਲਦਾ ਹੀ ਮਿਲਦਾ ਗਾ।
ਜੋ ਬੱਚੇ ਨਸ਼ਿਆਂ 'ਚ ਵੜ ਜਾਂਦੇ ਆ ਜਾਂ ਖੇਡਾਂ ਨਹੀਂ ਖੇਡਦੇ ਜਾਂ ਇਕੱਲੀਆਂ ਮੋਬਾਈਲ ਤੇ ਹੀ ਖੇਡਦੇ ਆ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ?
ਦੇਖੋ ਜੀ, ਜੋ ਚੀਜ਼ ਮੋਬਾਇਲ 'ਤੇ ਖੇਡਦੇ ਆ ਜਾਂ ਅਸਲ 'ਚ ਖੇਡਦੇ, ਉਹਦਾ ਬਹੁਤ ਡਿਫਰੈਂਸ ਹੈ ਜੀ। ਆਪਾਂ ਨੂੰ ਜਿਹੜੀ ਗੇਮ ਆ, ਉਹ ਇੱਕ ਇੰਡੀਵਿਜੂਅਲ ਗੇਮ ਜਾਂ ਟੀਮ ਗੇਮ ਕੋਈ ਵੀ ਚੁਣ ਲੈਣੀ ਚਾਹੀਦੀ ਆ। ਉਹਦੇ ਜ਼ਰੀਏ ਆਪਾਂ ਨੂੰ ਅੱਗੇ ਜਾਣਾ ਚਾਹੀਦਾ ਵਾ ਅਤੇ ਉਹਦਾ ਰਿਜ਼ਲਟ ਆਪਾਂ ਨੂੰ ਮਿਲਦਾ ਹੀ ਮਿਲਦਾ। ਆਪਾਂ ਕੋਈ ਵੀ ਗੇਮ ਕਰ ਸਕਦੇ ਹਾਂ।
ਠੀਕ ਹੈ ਜੀ, thank you.